ਤਸਵੀਰਾਂ ਦੇ ਵਿੱਚ ਜਿਸ ਔਰਤ ਨੂੰ ਤੁਸੀਂ ਦੇਖ ਰਹੇ ਹੋ, ਇਹ ਔਰਤ ਮਾਂ ਦੇ ਨਾਂ ਤੇ ਕਲੰਕ ਹੈ। ਇਸ ਔਰਤ ਦੇ ਕਰਕੇ ਇਸ ਦੇ ਪੁੱਤ ਨੇ ਇਸ ਦੀਆਂ ਹਰਕਤਾਂ ਤੋਂ ਤੰਗ ਆ ਕੇ ਜ਼ਹਿਰੀਲੀ ਚੀਜ਼ ਨਿਗਲ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਜੀ ਹਾਂ, ਮਾਮਲਾ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਧਾਰੀਵਾਲ ਦਾ ਹੈ, ਜਿੱਥੇ ਇੱਕ ਬੇਹੱਦ ਸ਼ਰਮਨਾਕ ਖਬਰ ਸਾਹਮਣੇ ਆਈ ਹੈ, ਜਿੱਥੇ ਮਾਂ ਦੇ ਨਾਜਾਇਜ਼ ਸੰਬੰਧਾਂ ਤੋਂ ਪਰੇਸ਼ਾਨ ਇੱਕ ਨੌਜਵਾਨ ਨੇ ਜ਼ਹਿਰੀਲੀ ਚੀਜ਼ ਨਿਗਲ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਮਾਮਲਾ ਸਿਰਫ ਪ੍ਰੇਮ ਸੰਬੰਧਾਂ ਦਾ ਹੀ ਨਹੀਂ, ਨਾਜਾਇਜ਼ ਸੰਬੰਧਾਂ ਦਾ ਹੀ ਨਹੀਂ, ਬਲਕਿ ਇਸ ਔਰਤ ਤੇ 8 ਪਰਚੇ ਦਰਜ ਨੇ ਚਿੱਟਾ ਵੇਚਣ ਦੇ। ਪੁੱਤ ਨੇ ਇਸ ਤੋਂ ਦੁਖੀ ਆ ਕੇ, ਇਸ ਦੀਆਂ ਹਰਕਤਾਂ ਤੋਂ ਦੁਖੀ ਆ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ, ਆਪਣੇ ਆਪ ਨੂੰ ਖਤਮ ਕਰ ਲਿਆ। ਇਹ ਔਰਤ ਚਿੱਟਾ ਵੇਚਣ ਦੇ ਮਾਮਲੇ ਦੇ ਵਿੱਚ ਪੂਰੇ ਪਿੰਡ ਦੇ ਵਿੱਚ ਬਦਨਾਮ ਹੈ। ਲੜਕੇ ਦੀ ਮੌਤ ਤੋਂ ਬਾਅਦ ਵਿਆਹੁਤਾ ਭੈਣ ਦੀ ਸ਼ਿਕਾਇਤ ਤੇ ਪੁਲਿਸ ਨੇ ਮ੍ਰਿਤਕ ਦੀ ਮਾਂ ਤੇ ਪਰਚਾ ਦਰਜ ਕਰ ਲਿਆ ਅਤੇ ਉਸਦੇ ਪ੍ਰੇਮੀ ਨੂੰ ਵੀ ਹਿਰਾਸਤ ਦੇ ਵਿੱਚ ਲੈ ਲਿਆ।
ਲਵਪ੍ਰੀਤ ਕੌਰ ਲੜਕੀ ਹੈਗੀ ਆ, ਗੰਨਾ ਪਿੰਡ, ਜ਼ਿਲ੍ਹਾ ਜਲੰਧਰ ਦੀ ਰਹਿਣ ਵਾਲੀ ਹੈਗੀ ਆ, ਜਿਹਨੇ ਸਾਨੂੰ ਇੱਕ ਸਟੇਟਮੈਂਟ ਦਿੱਤੀ ਕਿ ਮੇਰੀ ਮਦਰ ਜਿਹੜੀ ਕੁਲਦੀਪ ਕੌਰ ਹੈਗੀ ਤੇ ਸਵਰਨਜੀਤ ਸੰਨੀ ਜਿਹੜਾ ਸੋਹਲ ਪਿੰਡ ਦਾ ਹੀ ਰਹਿਣ ਵਾਲਾ, ਉਹਦੇ ਨਾਲ ਇਹਦੀ ਮਦਰ ਦੇ ਰਿਲੇਸ਼ਨ ਸੀ। ਇਹਨਾਂ ਨੇ ਕਾਫੀ ਵਾਰੀ ਭੈਣ ਭਰਾ ਦੋਨਾਂ ਨੇ ਹੀ, ਗੁਰਦੀਪ ਸਿੰਘ ਜਿਹੜਾ ਮਰਿਆ ਹੈਗਾ, ਇਹਨਾਂ ਨੇ ਦੋਨਾਂ ਭੈਣ ਭਰਾਵਾਂ ਨੇ ਕਾਫੀ ਵਾਰੀ ਮਦਰ ਨੂੰ ਜਿਹੜਾ ਰੋਕਿਆ ਇਹਨੂੰ ਮਿਲਣ ਤੋਂ, ਪਰ ਉਹ ਇਸ ਗੱਲ ਵੱਲ ਨਹੀਂ ਗਏ ਹੈਗੇ, ਰੁਕੇ ਨਹੀਂ ਹੈਗੇ। ਤੇ ਫਿਰ ਕੱਲ ਪਰਸੋਂ ਗੁਰਦੀਪ ਸਿੰਘ ਜਿਹੜਾ ਹੈਗਾ ਵਾ, ਸਨੀ ਗੁਰਦੀਪ ਸਿੰਘ ਜਿਹੜਾ ਹੈਗਾ, ਇਹਨੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਇਹਨੇ ਆਪਣੀ ਸੁਸਾਈਡ ਕਰ ਲਈ ਹੈਗੀ ਆ। FIR number 83/24 ਤੇ 108 BSN ਨਵੇਂ ਐਕਟ ਦੇ ਮੁਤਾਬਕ ਕੇਸ ਰਜਿਸਟਰ ਕੀਤਾ ਤੇ ਦੋ ਬੰਦੇ ਜਿਹੜੇ ਹੈਗੇ ਇਹਨਾਂ ਚ ਦੋਨੋਂ, ਕੁਲਦੀਪ ਕੌਰ ਤੇ ਜਿਹੜਾ ਸਵਰਨਜੀਤ ਸੰਨੀ ਆ, ਇਹਨਾਂ ਨੂੰ ਹੀ ਅਰੈਸਟ ਕੀਤਾ ਜੀ। ਇਹਦੇ ਤੇ NDPS act ਦੇ ਕਰੀਬ 8 ਮੁਕੱਦਮੇ ਪਹਿਲੇ ਵੀ ਦਰਜ ਹੈ। ਇਹ ਕ੍ਰਿਮੀਨਲ ਹੈਗੀ ਆ। ਮੈਂ ਤੇ ਸਾਰੇ ਲੋਕਾਂ ਨੂੰ ਇਹੀ ਕਹੂੰਗੀ ਕਿ ਜਿਹੜੇ ਕ੍ਰਿਮੀਨਲ ਲੋਕ ਇਹੋ ਜਿਹੇ ਕੰਮ ਕਰ ਰਹੇ, ਆਖਰ ਪੁਲਿਸ ਦੀ ਕੜਕੀ ਵਿੱਚ ਆ ਹੀ ਜਾਂਦੇ ਨੇ। ਜਿੱਦਾਂ ਹੁਣ ਇਹ ਕੱਲ ਇਹ ਆਈ ਆ, ਸਾਡੀ ਕੜਕੀ 'ਚ ਆ ਹੀ ਗਈ, ਕਿਉਂਕਿ ਪਹਿਲਾਂ ਵੀ ਬਾਰ-ਬਾਰ ਜੇਲ੍ਹ 'ਚ ਜਾਣਾ ਆਉਣਾ, ਇਹਦੇ ਦਿਮਾਗ 'ਚ ਸੀਗਾ ਵੀ ਜੇਲ੍ਹ 'ਚੋਂ ਮੈਂ ਵਾਪਸ ਆ ਹੀ ਜਾਂਦੀ ਹਾਂ। ਇਹ ਹੁਣ ਫੇਰ ਸਾਡੀ ਕੜਕੀ 'ਚ ਆਈ।
ਜਿਹੜੇ ਲਵਪ੍ਰੀਤ ਹੈਗਾ, ਉਹ ਲਵਪ੍ਰੀਤ ਲੜਕੀ ਆ ਕੁਲਦੀਪ ਕੌਰ ਦੀ।
ਜੀ।
ਉਹਦੀ ਸਟੇਟਮੈਂਟ ਤੇ ਜਿਹੜਾ ਹੈਗਾ ਕੇਸ ਰਜਿਸਟਰ ਹੋਇਆ। ਮੈਂ ਤੇ ਇਹੀ ਕਹਿਣਾ ਚਾਹੂੰਗੀ ਸਮਾਜ ਨੂੰ ਕਿ ਜਿਹੜੇ ਗਲਤ ਕੰਮ ਕਰਨ ਵਾਲੇ ਅਨਸਰ ਹੈਗੇ ਆ, ਗਲਤ ਹੀ ਉਹਦਾ ਰਿਜ਼ਲਟ ਨਿਕਲਦਾ ਹੈਗਾ। ਇਹ ਆਪਣੇ ਕੰਮਾਂ ਤੋਂ ਬਾਜ਼ ਨਹੀਂ ਆਏਗਾ ਜਿਹੜਾ ਵੀ, ਉਹ ਹੀ ਸਾਡੇ ਤੋਂ ਕਦੀ ਵੀ ਨਹੀਂ ਬਚੂਗਾ। ਮੈਂ ਸਾਰੇ ਲੋਕਾਂ ਨੂੰ ਇਹ ਹਦਾਇਤ ਕਰਦੀ ਵੀ ਸਹੀ ਕੰਮ ਕਰੋ, ਬੱਚਿਆਂ ਨੂੰ ਵੀ ਕਰੂੰਗੀ, ਸਭ ਨੂੰ ਇਹ ਹਦਾਇਤ ਕਰੂੰਗੀ ਕਿ ਸਹੀ ਕੰਮ ਕਰੋ ਤੇ ਨਸ਼ਿਆਂ ਤੋਂ ਜਿਹੜਾ ਦੂਰ ਰਹੋ।